ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Shergill vlogs ਤੇ। ਅੱਜ ਮੈਂ ਤੇ ਮੇਰੇ ਪਾਪਾ ਜੀ ਖੇਤ ਗਏ ਸੀਗੇ, ਉੱਥੇ ਮੱਕੀ ਬੀਜੀ ਹੋਈ ਹੈ ਤੇ ਅਸੀਂ ਮੱਕੀ 'ਚ ਗੇੜਾ ਮਾਰਨ ਗਏ ਸੀ। ਮੌਸਮ ਬਹੁਤ ਸੋਹਣਾ ਸੀਗਾ ਤੇ ਠੰਡੀ ਠੰਡੀ ਹਵਾ ਚੱਲ ਰਹੀ ਸੀਗੀ ਤੇ ਮੀਂਹ ਵਾਲਾ ਮੌਸਮ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਪਲੀਜ਼ ਚੈਨਲ ਨੂੰ ਸ਼ੇਅਰ, ਲਾਈਕ ਐਂਡ ਸਬਸਕ੍ਰਾਈਬ। ਆਹ ਦੇਖੋ ਜੀ, ਮੀਂਹ ਵਾਲਾ ਮੌਸਮ ਹੋ ਗਿਆ। ਆਹ ਦੇਖੋ ਜੀ, ਮੀਂਹ ਪੈਣ ਲੱਗ ਗਿਆ।
ਬਾਬਾ, ਇਹ ਤਾਂ ਬੱਸ ਲੱਗ ਗਿਆ ਮੇਰੇ ਪਾਣੀ।